ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਘਰ ਵਿੱਚ ਬਹੁਤ ਹੀ ਟੇਸਟੀ ਮਿਕਸ ਵੈਜ ਦੀ ਸਬਜ਼ੀ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇੱਧਰ ਮਿਕਸ ਵੈਜ ਦੀ ਸਬਜ਼ੀ ਬਣਾਉਣ ਲਈ ਮੈਂ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਧੋ ਕੇ ਕਟਿੰਗ ਕਰ ਲਿਆ ਸੀ। ਮੈਂ ਤਿੰਨ ਸ਼ਿਮਲਾ ਮਿਰਚ ਨੂੰ ਲੰਬੇ ਪੀਸਾਂ ਵਿੱਚ ਕੱਟ ਕਰ ਲਿਆ। ਤੁਸੀਂ ਆਪਣੇ ਹਿਸਾਬ ਨਾਲ ਕਟਿੰਗ ਕਰ ਸਕਦੇ ਹੋ ਸਬਜ਼ੀਆਂ ਦੀ। ਤਿੰਨ ਮੈਂ ਗਾਜਰਾਂ ਨੂੰ ਲੰਬੇ ਪੀਸਾਂ ਵਿੱਚ ਕੱਟ ਕਰ ਲਿਆ। ਤਿੰਨ ਮੈਂ ਆਲੂ ਲੈ ਲਏ ਸੀ, ਇਸ ਨੂੰ ਮੈਂ ਬਰੀਕ ਬਰੀਕ ਕੱਟ ਕੇ ਪਾਣੀ ਵਿੱਚ ਰੱਖ ਦਿੱਤਾ। ਇੱਕ ਫੁੱਲ ਮੈਂ ਗੋਭੀ ਦੇ ਨੂੰ ਬਰੀਕ ਕੱਟ ਕੇ ਪਾਣੀ ਵਿੱਚ ਰੱਖ ਦਿੱਤਾ। ਅੱਧਾ ਕੱਪ ਮਟਰਾਂ ਦਾ, ਦੋ ਮੈਂ ਬੈਂਗਣਾਂ ਨੂੰ ਲੰਬੇ ਪੀਸਾਂ ਵਿੱਚ ਕੱਟ ਲਿਆ ਸੀ। ਇੱਧਰ ਮੈਂ ਚਾਰ ਪਿਆਜ਼ਾਂ ਨੂੰ ਕੱਦੂਕਸ਼ ਕਰ ਲਿਆ, ਦੋ ਲਾਲ ਟਮਾਟਰਾਂ ਨੂੰ ਕੱਦੂਕਸ਼ ਕਰ ਲਿਆ ਸੀ। ਅਦਰਕ, ਲਸਣ ਤੇ ਹਰੀ ਮਿਰਚ ਦਾ ਕੁੱਟਿਆ ਹੋਇਆ ਪੇਸਟ ਡੇਢ ਚਮਚ। ਇੱਧਰ ਮੈਂ ਗੈਸ ਤੇ ਕੜਾਹੀ ਰੱਖ ਲਈ, ਇਸ ਵਿੱਚ ਦੋ ਕੜਛੀਆਂ ਰਿਫਾਈਨਡ ਆਇਲ ਦੀਆਂ ਪਾਵਾਂਗੇ। ਤੁਸੀਂ ਸਰ੍ਹੋਂ ਦਾ ਤੇਲ ਵੀ ਲੈ ਸਕਦੇ ਹੋ ਸਬਜ਼ੀਆਂ ਨੂੰ ਫਰਾਈ ਕਰਨ ਲਈ। ਹੁਣ ਮੈਂ ਰਿਫਾਈਨਡ ਆਇਲ ਨੂੰ ਚੰਗੀ ਤਰ੍ਹਾਂ ਮੀਡੀਅਮ ਫਲੇਮ ਤੇ ਗਰਮ ਕਰ ਲਵਾਂਗੀ। ਇੱਧਰ ਆਪਣਾ ਆਇਲ ਵੀ ਚੰਗੀ ਤਰ੍ਹਾਂ ਗਰਮ ਹੋ ਗਿਆ। ਗੈਸ ਦੀ ਫਲੇਮ ਮੈਂ ਮੀਡੀਅਮ ਕਰ ਦਿੱਤੀ। ਹੁਣ ਇਸ ਵਿੱਚ ਆਲੂਆਂ ਨੂੰ ਫਰਾਈ ਕਰ ਲਵਾਂਗੇ। ਆਲੂਆਂ ਨੂੰ ਮੀਡੀਅਮ ਫਲੇਮ ਤੇ ਉਦੋਂ ਤੱਕ ਫਰਾਈ ਕਰਾਂਗੇ ਜਦ ਤੱਕ ਕਿ ਆਲੂ ਆਪਣੇ ਚੰਗੀ ਤਰ੍ਹਾਂ ਥੋੜ੍ਹੇ ਜਿਹੇ ਬਰਾਊਨ ਨਹੀਂ ਹੋ ਜਾਂਦੇ ਤੇ ਕ੍ਰਿਸਪੀ ਜਿਹੇ ਨਹੀਂ ਹੋ ਜਾਂਦੇ। ਹੁਣ ਮੈਂ ਆਲੂਆਂ ਨੂੰ ਚੰਗੀ ਤਰ੍ਹਾਂ ਛੇ ਤੋਂ ਸੱਤ ਮਿੰਟ ਲਈ ਫਰਾਈ ਕਰ ਲਿਆ ਸੀ। ਆਲੂ ਆਪਣੇ ਚੰਗੀ ਤਰ੍ਹਾਂ ਸੱਤਰ ਕੁ ਪਰਸੈਂਟ ਫਰਾਈ ਹੋ ਗਏ। ਹੁਣ ਇਸ ਦਾ ਸਾਰਾ ਐਕਸਟਰਾ ਤੇਲ ਨਿਚੋੜ ਕੇ ਇਸ ਨੂੰ ਇੱਕ ਟਿਸ਼ੂ ਪੇਪਰ ਤੇ ਕੱਢ ਲਵਾਂਗੇ। ਸਾਰੇ ਆਲੂਆਂ ਦਾ ਮੈਂ ਤੇਲ ਨਿਚੋੜ ਕੇ ਇਸ ਨੂੰ ਇੱਕ ਟਿਸ਼ੂ ਪੇਪਰ ਤੇ ਕੱਢ ਲਵਾਂਗੇ। ਇੱਧਰ ਮੈਂ ਇਸੇ ਤੇਲ ਵਿੱਚ ਗੋਭੀ ਨੂੰ ਵੀ ਫਰਾਈ ਕਰ ਲਵਾਂਗੀ। ਗੋਭੀ ਦਾ ਮੈਂ ਸਾਰਾ ਪਾਣੀ ਕੱਢ ਦਿੱਤਾ ਸੀ। ਹੁਣ ਸਾਰੀ ਗੋਭੀ ਨੂੰ ਮੈਂ ਇੱਕ ਵਾਰ ਵਿੱਚ ਹੀ ਫਰਾਈ ਕਰ ਲਵਾਂਗੀ। ਤੁਸੀਂ ਲੋ ਗੋਭੀ ਦੇ ਪੀਸ ਜ਼ਿਆਦਾ ਵੱਡੇ ਨਹੀਂ ਰੱਖਣੇ, ਇਸ ਨੂੰ ਜ਼ਿਆਦਾ ਬਰੀਕ ਵੀ ਨਹੀਂ ਕਰਨਾ। ਇਸ ਨੂੰ ਮੈਂ ਜ਼ਿਆਦਾ ਬਰੀਕ ਵੀ ਨਹੀਂ ਕਰਿਆ ਤੇ ਜ਼ਿਆਦਾ ਵੱਡੇ ਵੀ ਨਹੀਂ ਰੱਖੇ ਫੁੱਲ। ਹੁਣ ਮੈਂ ਚੰਗੀ ਤਰ੍ਹਾਂ ਗੋਭੀ ਨੂੰ ਛੇ ਤੋਂ ਸੱਤ ਮਿੰਟ ਲਈ ਫਰਾਈ ਕਰ ਲਿਆ। ਗੋਭੀ ਆਪਣੀ ਚੰਗੀ ਤਰ੍ਹਾਂ ਫਰਾਈ ਹੋ ਗਈ, ਇਸ ਤੇ ਬਰਾਊਨ ਜਿਹੀ ਲੇਅਰ ਆ ਗਈ। ਹੁਣ ਇਸ ਦਾ ਸਾਰਾ ਤੇਲ ਨਿਚੋੜ ਕੇ ਇਸ ਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ। ਸਾਰੀ ਗੋਭੀ ਦਾ ਮੈਂ ਤੇਲ ਨਿਚੋੜ ਕੇ ਇਸ ਨੂੰ ਇੱਕ ਪਲੇਟ ਵਿੱਚ ਕੱਢ ਲਿਆ। ਹੁਣ ਮੈਂ ਇਸੇ ਤੇਲ ਵਿੱਚ ਗਾਜਰ ਨੂੰ ਫਰਾਈ ਕਰ ਲਵਾਂਗੀ। ਗਾਜਰ ਨੂੰ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ। ਗੈਸ ਦੀ ਫਲੇਮ ਮੈਂ ਮੀਡੀਅਮ ਹੀ ਰੱਖੀ ਹੈ। ਮੀਡੀਅਮ ਫਲੇਮ ਤੇ ਸਬਜ਼ੀਆਂ ਨੂੰ ਫਰਾਈ ਕਰ ਲਵਾਂਗੇ। ਹੁਣ ਮੈਂ ਗਾਜਰ ਨੂੰ ਵੀ ਚੰਗੀ ਤਰ੍ਹਾਂ ਚਾਰ ਪੰਜ ਮਿੰਟ ਲਈ ਫਰਾਈ ਕਰ ਲਿਆ ਸੀ। ਗਾਜਰ ਆਪਣੀ ਚੰਗੀ ਤਰ੍ਹਾਂ ਫਰਾਈ ਹੋ ਗਈ। ਹੁਣ ਇਸ ਦਾ ਸਾਰਾ ਤੇਲ ਨਿਚੋੜ ਕੇ ਇਸ ਨੂੰ ਉਸੇ ਪਲੇਟ ਵਿੱਚ ਕੱਢ ਲਵਾਂਗੇ। ਹੁਣ ਇਸੇ ਤੇਲ ਵਿੱਚ ਮੈਂ ਬੈਂਗਣ ਅਤੇ ਸ਼ਿਮਲਾ ਮਿਰਚ ਨੂੰ ਫਰਾਈ ਕਰ ਲਵਾਂਗੀ। ਬੈਂਗਣ ਅਤੇ ਸ਼ਿਮਲਾ ਮਿਰਚ ਨੂੰ ਫਰਾਈ ਕਰਨ ਵਿੱਚ ਜ਼ਿਆਦਾ ਟਾਈਮ ਨਹੀਂ ਲੱਗਦਾ। ਇਸ ਨੂੰ ਸਿਰਫ ਮੈਂ ਦੋ ਕੁ ਮਿੰਟ ਹੀ ਫਰਾਈ ਕਰਾਂਗੀ, ਕਿਉਂਕਿ ਬੈਂਗਣ ਆਪਣੇ ਜ਼ਿਆਦਾ ਪੱਕ ਜਾਂਦੇ ਹਨ, ਇਸ ਲਈ ਇਸ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਫਰਾਈ ਕਰਨ ਲਈ। ਅਤੇ ਸ਼ਿਮਲਾ ਮਿਰਚ ਨੂੰ ਵੀ ਮੈਂ ਦੋ ਕੁ ਮਿੰਟ ਹੀ ਫਰਾਈ ਕਰਾਂਗੀ। ਹੁਣ ਮੈਂ ਸ਼ਿਮਲਾ ਮਿਰਚ ਅਤੇ ਬੈਂਗਣ ਨੂੰ ਦੋ ਕੁ ਮਿੰਟ ਲਈ ਫਰਾਈ ਕਰ ਲਿਆ। ਇਹ ਚੰਗੀ ਤਰ੍ਹਾਂ ਫਰਾਈ ਹੋ ਗਈ। ਹੁਣ ਇਸ ਦਾ ਸਾਰਾ ਤੇਲ ਨਿਚੋੜ ਕੇ ਇਸ ਨੂੰ ਪਲੇਟ ਵਿੱਚ ਕੱਢ ਲਵਾਂਗੇ। ਤੁਸੀਂ ਕੋਈ ਵੀ ਸਬਜ਼ੀ ਆਪਣੇ ਮਨਪਸੰਦ ਦੀ ਐਡ ਕਰ ਸਕਦੇ ਹੋ। ਤੁਸੀਂ ਇਸ ਵਿੱਚ ਬੀਨਸ, ਭਿੰਡੀ ਜਾਂ ਪਨੀਰ ਵੀ ਪਾ ਸਕਦੇ ਹੋ। ਹੁਣ ਮੈਂ ਸਾਰੀਆਂ ਸਬਜ਼ੀਆਂ ਨੂੰ ਤੇਲ ਵਿੱਚੋਂ ਬਾਹਰ ਕੱਢ ਕੇ ਇੱਕ ਪਲੇਟ ਵਿੱਚ ਰੱਖ ਲਿਆ ਸੀ। ਗਾਜਰ, ਗੋਭੀ ਅਤੇ ਸ਼ਿਮਲਾ ਮਿਰਚ ਅਤੇ ਬੈਂਗਣ ਅਤੇ ਨਾਲ ਮੈਂ ਆਲੂਆਂ ਨੂੰ ਚੰਗੀ ਤਰ੍ਹਾਂ ਫਰਾਈ ਕਰ ਲਿਆ ਸੀ। ਤੁਸੀਂ ਇਸ ਨੂੰ ਜ਼ਿਆਦਾ ਫਰਾਈ ਕਰ ਨਹੀਂ ਕਰਨਾ, ਮੈਂ ਇਸ ਨੂੰ ਸੱਤਰ ਕੁ ਪਰਸੈਂਟ ਫਰਾਈ ਕਰਿਆ ਹੈ। ਹੁਣ ਮੈਂ ਉਸੇ ਕੜਾਹੀ ਵਿੱਚੋਂ ਅੱਧਾ ਤੇਲ ਕੱਢ ਲਿਆ ਸੀ, ਇੱਕ ਕੜਛੀ ਤੇਲ ਦੀ ਰੱਖੀ ਹੈ, ਕਿਉਂਕਿ ਸਬਜ਼ੀਆਂ ਵਿੱਚੋਂ ਬਹੁਤ ਜ਼ਿਆਦਾ ਤੇਲ ਨਿਕਲ ਜਾਵੇਗਾ ਕਿਉਂਕਿ ਇਹ ਫਰਾਈ ਕਰੀਆਂ ਹੋਈਆਂ ਨੇ। ਹੁਣ ਇਸ ਵਿੱਚ ਇੱਕ ਚਮਚ ਜੀਰੇ ਦਾ ਪਾਵਾਂਗੇ। ਜੀਰਾ ਪਾ ਕੇ ਜੀਰੇ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਨਾਲ ਹੀ ਇਸ ਦੇ ਪਿਆਜ਼ ਐਡ ਕਰ ਦੇਵਾਂਗੇ। ਪਿਆਜ਼ਾਂ ਨੂੰ ਮੈਂ ਕੱਦੂਕਸ਼ ਕਰਿਆ ਸੀ। ਤੁਸੀਂ ਚਾਹੋ ਤਾਂ ਪਿਆਜ਼ਾਂ ਦਾ ਪੇਸਟ ਵੀ ਬਣਾ ਸਕਦੇ ਹੋ, ਨਹੀਂ ਇਸ ਨੂੰ ਬਰੀਕ ਬਰੀਕ ਕੱਟ ਵੀ ਸਕਦੇ ਹੋ। ਹੁਣ ਮੈਂ ਪਿਆਜ਼ਾਂ ਨੂੰ ਦੋ ਤਿੰਨ ਮਿੰਟ ਭੁੰਨ ਲਿਆ। ਹੁਣ ਇਸ ਵਿੱਚ ਅਦਰਕ, ਲਸਣ ਅਤੇ ਹਰੀ ਮਿਰਚ ਦਾ ਪੇਸਟ ਐਡ ਕਰ ਦੇਵਾਂਗੇ। ਤੁਸੀਂ ਮਿਰਚ ਆਪਣੇ ਹਿਸਾਬ ਨਾਲ ਐਡ ਕਰ ਸਕਦੇ ਹੋ। ਹੁਣ ਚੰਗੀ ਤਰ੍ਹਾਂ ਅਦਰਕ ਲਸਣ ਨੂੰ ਇਸ ਵਿੱਚ ਭੁੰਨ ਲਵਾਂਗੇ ਤਾਂ ਜੋ ਅਦਰਕ ਲਸਣ ਦਾ ਕੱਚਾ ਫਲੇਵਰ ਸਬਜ਼ੀ ਵਿੱਚ ਨਾ ਆਵੇ। ਹੁਣ ਮੈਂ ਅਦਰਕ ਲਸਣ ਨੂੰ ਚੰਗੀ ਤਰ੍ਹਾਂ ਭੁੰਨ ਲਿਆ, ਪਿਆਜ਼ਾਂ ਦਾ ਵੀ ਕਲਰ ਚੇਂਜ ਹੋ ਗਿਆ। ਹੁਣ ਇਸ ਵਿੱਚ ਟਮਾਟਰ ਐਡ ਕਰ ਦੇਵਾਂਗੇ। ਟਮਾਟਰਾਂ ਨੂੰ ਪਾ ਕੇ ਚੰਗੀ ਤਰ੍ਹਾਂ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਟਮਾਟਰ ਆਪਣੇ ਪੱਕ ਨਹੀਂ ਜਾਂਦੇ। ਤੁਸੀਂ ਟਮਾਟਰ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਮੈਂ ਦੋ ਟਮਾਟਰਾਂ ਨੂੰ ਕੱਦੂਕਸ਼ ਕਰਕੇ ਲਿਆ ਹੈ। ਹੁਣ ਚੰਗੀ ਤਰ੍ਹਾਂ ਮੈਂ ਟਮਾਟਰਾਂ ਨੂੰ ਮੀਡੀਅਮ ਫਲੇਮ 'ਤੇ ਪਕਾ ਲਵਾਂਗੀ। ਹੁਣ ਇਸ ਵਿੱਚ ਨਮਕ ਐਡ ਕਰ ਦੇਵਾਂਗੇ। ਨਮਕ ਪਾਉਣ ਨਾਲ ਟਮਾਟਰ ਆਪਣੇ ਜਲਦੀ ਪੱਕ ਜਾਂਦੇ ਹਨ। ਡੇਢ ਚਮਚ ਮੈਂ ਇਸ ਵਿੱਚ ਨਮਕ ਦਾ ਐਡ ਕਰਿਆ। ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਨਮਕ ਐਡ ਕਰ ਸਕਦੇ ਹੋ। ਹੁਣ ਮੈਂ ਚੰਗੀ ਤਰ੍ਹਾਂ ਤੜਕੇ ਨੂੰ ਪਕਾ ਲਵਾਂਗੀ। ਹੁਣ ਮੈਂ ਤੜਕੇ ਨੂੰ ਚੰਗੀ ਤਰ੍ਹਾਂ ਪਕਾ ਲਿਆ, ਤੜਕੇ ਨੇ ਤੇਲ ਛੱਡ ਦਿੱਤਾ, ਟਮਾਟਰ ਵੀ ਆਪਣੇ ਚੰਗੀ ਤਰ੍ਹਾਂ ਪੱਕ ਗਏ। ਹੁਣ ਇਸ ਵਿੱਚ ਮਸਾਲੇ ਐਡ ਕਰ ਦੇਵਾਂਗੇ। ਤੁਸੀਂ ਇਸ ਵਿੱਚ ਕੋਈ ਵੀ ਮਸਾਲੇ ਐਡ ਕਰ ਸਕਦੇ ਹੋ। ਮੈਂ ਇਸ ਵਿੱਚ ਬੇਸਿਕ ਜਿਹੇ ਮਸਾਲੇ ਐਡ ਕਰ ਰਹੀ ਹਾਂ। ਇੱਕ ਚਮਚ ਇਸ ਵਿੱਚ ਹਲਦੀ ਦਾ ਐਡ ਕਰਾਂਗੇ, ਇੱਕ ਚਮਚ ਕਸ਼ਮੀਰੀ ਲਾਲ ਮਿਰਚ, ਇੱਕ ਚਮਚ ਇਸ ਵਿੱਚ ਗਰਮ ਮਸਾਲੇ ਦਾ ਐਡ ਕਰਾਂਗੇ, ਅੱਧਾ ਚਮਚ ਇਸ ਵਿੱਚ ਕਾਲੀ ਮਿਰਚ ਪਾਊਡਰ ਪਾਵਾਂਗੇ ਅਤੇ ਅੱਧਾ ਚਮਚ ਇਸ ਵਿੱਚ ਚਾਟ ਮਸਾਲਾ ਪਾਵਾਂਗੇ। ਚਾਟ ਮਸਾਲਾ ਪਾਉਣ ਨਾਲ ਸਬਜ਼ੀ ਆਪਣੀ ਚਟਪਟੀ ਜਿਹੀ ਬਣ ਕੇ ਤਿਆਰ ਹੋਵੇਗੀ। ਹੁਣ ਮਸਾਲੇ ਪਾ ਕੇ ਇਸ ਨੂੰ ਇੱਕ ਅੱਧਾ ਮਿੰਟ ਲਈ ਭੁੰਨ ਲਵਾਂਗੇ ਤਾਂ ਜੋ ਮਸਾਲੇ ਆਪਣੇ ਚੰਗੀ ਤਰ੍ਹਾਂ ਪੱਕ ਜਾਣ। ਹੁਣ ਮੈਂ ਮਸਾਲਿਆਂ ਨੂੰ ਇਸ ਵਿੱਚ ਇੱਕ ਅੱਧੇ ਮਿੰਟ ਲਈ ਚੰਗੀ ਤਰ੍ਹਾਂ ਭੁੰਨ ਲਿਆ, ਮਸਾਲੇ ਨੇ ਤੇਲ ਛੱਡ ਦਿੱਤਾ। ਹੁਣ ਇਸ ਵਿੱਚ ਦੋ ਚਮਚ ਫਰੈਸ਼ ਮਲਾਈ ਦੇ ਪਾਵਾਂਗੇ। ਤੁਸੀਂ ਫਰੈਸ਼ ਕਰੀਮ ਵੀ ਪਾ ਸਕਦੇ ਹੋ। ਮਲਾਈ ਪਾਉਣ ਨਾਲ ਸਬਜ਼ੀ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਹੁਣ ਮੈਂ ਮਲਾਈ ਪਾ ਕੇ ਇਸ ਨੂੰ ਇੱਕ ਦੋ ਮਿੰਟ ਲਈ ਭੁੰਨ ਲਵਾਂਗੀ। ਹੁਣ ਮੈਂ ਮਲਾਈ ਨੂੰ ਚੰਗੀ ਤਰ੍ਹਾਂ ਇਸ ਵਿੱਚ ਇੱਕ ਦੋ ਮਿੰਟ ਲਈ ਪਕਾ ਲਿਆ ਸੀ। ਮਲਾਈ ਨੇ ਚੰਗੀ ਤਰ੍ਹਾਂ ਤੇਲ ਛੱਡ ਦਿੱਤਾ। ਹੁਣ ਇਸ ਵਿੱਚ ਹਰੇ ਮਟਰ ਐਡ ਕਰ ਦੇਵਾਂਗੇ। ਹਰੇ ਮਟਰ ਪਾ ਕੇ ਚੰਗੀ ਤਰ੍ਹਾਂ ਇਸ ਨੂੰ ਮੀਡੀਅਮ ਫਲੇਮ ਤੇ ਪੰਜ ਮਿੰਟ ਲਈ ਪਕਾ ਲਵਾਂਗੇ, ਤਾਂ ਜੋ ਹਰੇ ਮਟਰ ਆਪਣੇ ਥੋੜ੍ਹੇ ਜਿਹੇ ਸੌਫਟ ਹੋ ਜਾਣ। ਹੁਣ ਮਟਰਾਂ ਨੂੰ ਮੈਂ ਇਸ ਵਿੱਚ ਪੰਜ ਛੇ ਮਿੰਟ ਲਈ ਪਕਾ ਲਿਆ ਸੀ। ਮਟਰ ਆਪਣੇ ਥੋੜ੍ਹੇ ਜਿਹੇ ਪੱਕ ਗਏ। ਹੁਣ ਇਸ ਵਿੱਚ ਫਰਾਈ ਕਰੀਆਂ ਹੋਈਆਂ ਸਬਜ਼ੀਆਂ ਐਡ ਕਰ ਦੇਵਾਂਗੇ। ਸਬਜ਼ੀਆਂ ਪਾ ਕੇ ਸਬਜ਼ੀਆਂ ਨੂੰ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਸਬਜ਼ੀਆਂ ਵਿੱਚ ਸਾਰੇ ਮਸਾਲਿਆਂ ਦਾ ਫਲੇਵਰ ਚੰਗੀ ਤਰ੍ਹਾਂ ਨਹੀਂ ਆਉਂਦਾ। ਸਾਰੀਆਂ ਸਬਜ਼ੀਆਂ ਨੂੰ ਇਸ ਵਿੱਚ ਪਾ ਕੇ ਮੈਂ ਹਲਕੇ ਹੱਥ ਨਾਲ ਮਿਲਾ ਦੇਵਾਂਗੀ, ਕਿਉਂਕਿ ਸਬਜ਼ੀਆਂ ਫਰਾਈ ਕਰੀਆਂ ਹੋਈਆਂ ਨੇ, ਸਬਜ਼ੀਆਂ ਜ਼ਿਆਦਾ ਘੁਲ ਨਾ ਜਾਣ, ਇਸ ਲਈ ਮੈਂ ਇਸ ਨੂੰ ਹਲਕੇ ਹੱਥ ਨਾਲ ਮਿਲਾ ਕੇ ਮੀਡੀਅਮ ਫਲੇਮ ਤੇ ਢੱਕ ਕੇ ਉਦੋਂ ਤੱਕ ਪਕਾਵਾਂਗੀ ਜਦ ਤੱਕ ਕਿ ਸਾਰੇ ਮਸਾਲਿਆਂ ਦਾ ਫਲੇਵਰ ਸਬਜ਼ੀਆਂ ਵਿੱਚ ਚੰਗੀ ਤਰ੍ਹਾਂ ਨਹੀਂ ਆਉਂਦਾ। ਹੁਣ ਮੈਂ ਇਸ ਨੂੰ ਢੱਕ ਕੇ ਮੀਡੀਅਮ ਫਲੇਮ ਤੇ ਪਕਾ ਲਵਾਂਗੀ। ਸਬਜ਼ੀ ਨੂੰ ਪੱਕਦੀ ਨੂੰ ਦਸ ਤੋਂ ਬਾਰਾਂ ਮਿੰਟ ਹੋ ਗਏ ਸੀ। ਇਸ ਨੂੰ ਮੈਂ ਲੋ ਤੋਂ ਮੀਡੀਅਮ ਫਲੇਮ ਤੇ ਪਕਾ ਲਿਆ ਸੀ। ਸਬਜ਼ੀਆਂ ਨੇ ਚੰਗੀ ਤਰ੍ਹਾਂ ਤੇਲ ਛੱਡ ਦਿੱਤਾ। ਸਬਜ਼ੀ ਵਿੱਚੋਂ ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ। ਆਲੂ ਵੀ ਆਪਣੇ ਚੰਗੀ ਤਰ੍ਹਾਂ ਪੱਕ ਗਏ ਤੇ ਗੋਭੀ ਵੀ ਆਪਣੀ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਗਈ। ਹੁਣ ਇਸ ਵਿੱਚ ਬਰੀਕ ਕੱਟਿਆ ਹੋਇਆ ਧਨੀਆ ਐਡ ਕਰ ਦੇਵਾਂਗੇ। ਧਨੀਆ ਪਾ ਕੇ ਚੰਗੀ ਤਰ੍ਹਾਂ ਸਬਜ਼ੀ ਨੂੰ ਮਿਕਸ ਕਰ ਦੇਵਾਂਗੇ। ਹੁਣ ਮੈਂ ਗੈਸ ਦੀ ਫਲੇਮ ਨੂੰ ਬੰਦ ਕਰ ਦਿੱਤਾ। ਧਨੀਆ ਪਾ ਕੇ ਸਬਜ਼ੀ ਨੂੰ ਮੈਂ ਇੱਕ ਪਲੇਟ ਵਿੱਚ ਸਰਵ ਕਰ ਲਿਆ। ਸਬਜ਼ੀ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਸੀ। ਖਾਣ ਵਿੱਚ ਇਹ ਬਹੁਤ ਹੀ ਟੇਸਟੀ ਸੀ। ਜੇਕਰ ਤੁਹਾਨੂੰ ਮੇਰੀ ਮਿਕਸ ਵੈਜ ਦੀ ਸਬਜ਼ੀ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗਦੀ ਹੈ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।